¿Dónde a ver por <music> qué? Está muy pequeño

ਜੀ ਮਾਨਯੋਗ ਸੀਪੀ ਸਰ ਸਰਦਾਰ ਗੁਰਪ੍ਰੀਤ ਸਿੰਘ ਪੋਲਰ ਆਈਪੀਐਸ ਵੱਲੋਂ ਜਿਹੜੀ ਸ਼ਹਿਰ ਵਿੱਚ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ ਇਸੇ ਅੰਤਰਗਤ ਸਾਡੇ ਜਿਹੜੇ ਡਿਵੀਜ਼ਨ ਏ ਦੇ ਜਿਹੜੇ ਐਸਐਚਓ ਸਾਹਿਬ ਹੈਗੇ ਇੰਸਪੈਕਟਰ ਬਲਜਿੰਦਰ ਸਿੰਘ ਇਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਹੋਟਲ ਵਿਨਟੇਜ ਵਿੱਚ ਦੇਵਪਾਰ ਦਾ ਧੰਦਾ ਚੱਲਦਾ ਪਿਆ ਹੈਗਾ ਤੇ ਇੱਥੇ ਫੌਰੀ ਕਾਰਵਾਈ ਕਰਦੇ ਹੋਏ ਇਹਨਾਂ ਨੇ ਉਸ ਆਪਣੀ ਟੀਮ ਦੇ ਸਮੇਤ ਉੱਥੇ ਰੇਡ ਕੀਤਾ ਤੇ ਸ਼ੱਕੀ ਹਾਲਾਤ ਵਿੱਚ ਸਾਨੂੰ ਉੱਥੇ ਕਪਲ ਮਿਲਿਆ ਤੇ ਪੀੜਤਾ ਦੇ ਬਿਆਨਾਂ ਦੇ ਆਧਾਰ ਤੇ ਆਪਾਂ ਪਰਚਾ ਦਰਜ ਕੀਤਾ ਮਕਦਮਾ ਨੰਬਰ 73 ਅਧੀਨ ਤਾਰਾ 345 ਇਮੋਰਲ ਟ੍ਰੈਫਿਕ ਪ੍ਰੀਵੈਂਸ਼ਨ ਐਕਟ ਡਿਵੀਜ਼ਨ A ਵਿੱਚ ਤੇ ਨਾਲ ਹੀ ਆਪਾਂ ਜਿਹੜੇ ਦੋ ਦੋਸ਼ੀ ਸੀਗੇ ਇੱਕ ਸੁਖਚੈਨ ਸਿੰਘ ਉਰਫ ਰਾਜਾ ਵਾਸੀ ਸ਼ਰੀਫਪੁਰਾ ਅੰਮ੍ਰਿਤਸਰ ਜੋ ਕਿ ਹੋਟਲ ਦਾ ਮੈਨੇਜਰ ਹੈਗਾ ਆ ਤੇ ਸੰਚਿਤ RAM ਯਾਦਵ ਵਾਸੀ ਉੱਤਰ ਪ੍ਰਦੇਸ਼ ਜਿਹੜਾ ਇਹਦੇ ਵਿੱਚ ਮੀਡੀਏਟਰ ਦਾ ਕੰਮ ਕਰਦਾ ਸੀਗਾ ਉਹਨਾਂ ਨੂੰ ਆਪਾਂ ਗ੍ਰਿਫਤਾਰ ਕੀਤਾ ਹੈ ਤੱਕਦੇ ਸਮੇਂ ਤੋਂ ਕੰਮ ਕਰ ਰਹੇ ਜੀ ਇਹ ਸਾਨੂੰ ਪਹਿਲਾਂ ਵੀ ਇਨਫੋਰਮੇਸ਼ਨ ਆਈ ਸੀਗੀ ਬਟ ਪਹਿਲਾਂ ਵੀ ਜਦੋਂ ਰੇਡ ਕੀਤੀਆਂ ਸੀਗੀਆਂ ਤੇ ਉਸ ਟਾਈਮ ਸਾਨੂੰ ਕੁਝ ਨਹੀਂ ਮਿਲਿਆ ਸੀਗਾ ਇਸ ਵਾਰੀ ਜਿਹੜਾ ਹੈਗਾ ਇਹਨੂੰ ਇੱਕ ਟਰੈਪ ਲਾ ਕੇ ਚੰਗੀ ਤਰ੍ਹਾਂ ਤੇ ਫਿਰ ਟੀਮਾ ਬਣਾ ਕੇ ਫਿਰ ਇਸ ਤੇ ਕਾਰਵਾਈ ਕੀਤੀ ਤੇ ਸਾਨੂੰ ਸਫਲਤਾ ਮਿਲੀ ਹੈ ਇਹ ਸਾਨੂੰ ਉੱਥੋਂ ਇੱਕ ਹੀ ਪੀੜਤਾ ਜਿਹੜੀ ਸੀਗੀ ਇਹ ਤੋਂ ਰਿਕਵਰ ਹੋਈ ਹੈਗੀ ਹੈ ਤੇ ਬਾਕੀ ਉਸ ਜਿਹੜਾ ਇਨਵੈਸਟੀਗੇਸ਼ਨ ਇਹ ਚੱਲਦੀ ਪਈ ਹੈ ਜੇ ਹੋਰ ਵੀ ਸਾਨੂੰ ਕੋਈ ਸੋਰਸ ਪਤਾ ਲੱਗੇ ਤਾਂ ਦੱਸਦੇ ਨੇ ਪੈਸੇ ਲੱਤੇ ਜਾ ਰਹੇ ਜਦੋਂ ਕੋਈ ਬੰਦਾ ਇਹਨਾਂ ਦੇ ਕੋਲ ਆਉਂਦਾ ਜੀ ਉੱਥੇ ਜੀ ਉਹੀ ਜਿਹੜਾ ਇਹਨਾਂ ਦਾ ਵਪਾਰ ਹੈਗਾ ਆ ਉਹ ਇਹਨਾਂ ਦਾ ਕਮਿਸ਼ਨ ਹੁੰਦਾ ਆ ਕਦੀ ਹਜ਼ਾਰ ਕਦੀ 2000 ਇਹਦੇ ਹਿਸਾਬ ਨਾਲ ਇਹ ਵਪਾਰ ਕਰਦੇ ਹੁੰਦੇ ਸੀ ਹੋਟਲ ਮਾਲਕ ਜੀ ਹੋਟਲ ਮਾਲਕ ਦਾ ਹਜੇ ਤੱਕ ਤੇ ਰੋਲ ਕੋਈ ਸਾਹਮਣੇ ਆਇਆ ਨਹੀਂ ਹੈਗਾ ਅਜੇ ਜੇ ਸਾਨੂੰ ਲੱਗਦਾ ਹੈਗਾ ਕਿ ਹੋਟਲ ਮਾਲਕ ਦਾ ਕੋਈ ਇਹਦੇ ਵਿੱਚ ਆਊਗਾ ਜ਼ਿਕਰ ਤੇ ਆਪਾਂ ਉੱਤੇ ਵੀ ਕਾਰਵਾਈ ਕਰਾਂਗੇ ਤਾਂ ਕੁੜੀ ਦੇ ਕੋਲੋਂ ਪੁੱਛਗਿੱਛ ਕੀਤੀ ਗਈ ਹੈ ਕਿ ਹੋਰ ਕਿੰਨੀਆਂ ਕੁੜੀਆਂ ਉਹਦੇ ਨਾਲ ਜੜੀਆਂ ਕਾਮਕਾਰੀਆਂ ਨੇ ਜੀ ਉੱਥੇ ਤਾਂ ਹੋਰ ਹੋਟੇ ਕਿਹੜੇ ਮਾਲਵੇ ਦੇ ਵਿੱਚ ਜੀ ਹਜੇ ਆਪਾਂ ਜਿਹੜੇ ਕੁੜੀ ਦੇ ਬਿਆਨ ਜਿਹੜੇ ਸੀਗੇ ਅਧੀਨ ਤਾਰਾ 183 ਬੀ ਐਨ ਐਸ ਐਸ ਦਰਜ ਕਰਵਾਏ ਹੋਏ ਹੈਗੇ ਆ ਤੇ ਜਿਨ੍ਹਾਂ ਦੀ ਕਾਪੀ ਆਪਾਂ ਲੈ ਲਈ ਹੈਗੀ ਤੇ ਨਾਲ ਹੀ ਆਪਾਂ ਉਹ ਤੋਂ ਵੀ ਪੁੱਛਗਿੱਛ ਕਰਾਂਗੇ ਕਿ ਉਹਦੇ ਨਾਲ ਹੋਰ ਜਿਹੜੀਆਂ ਪੀੜਤਾ ਹੈਗੀਆਂ ਕੌਣ-ਕੌਣ ਹੈਗੀਆਂ ਤੇ ਜਿਹੜੀ ਵੀ ਸਾਨੂੰ ਉੱਥੇ ਨਾਮਜ਼ਦ ਹੋਣਗੇ ਮੁਜਰਮ ਆਪਾਂ ਉੱਤੇ ਵੀ ਕਾਰਵਾਈ ਕਰਾਂਗੇ ਇਹ ਪੰਜਾਬ ਦੀ ਹੈ ਜੀ ਪਹਿਲਾ ਮਰਜ਼ਾ ਕੋਈ ਹੈ ਇਹ ਨਹੀਂ ਨੇ ਜੀ ਇਹਨਾਂ ਤੇ ਪਹਿਲਾਂ ਕੋਈ ਪਰਚਾ ਨਹੀਂ ਹੈਗਾ ਆ ਬਾਕੀ ਮੈਂ ਮੀਡੀਆ ਰਾਹੀਂ ਇੱਕ ਆਪ ਜੀ ਨੂੰ ਇੱਕ ਸੁਨੇਹਾ ਹੋਰ ਦੇਣਾ ਚਾਹੁੰਦਾ ਆ ਕਿ ਤੁਹਾਡੇ ਆਲੇ-ਦੁਆਲੇ ਜਾਂ ਸ਼ਹਿਰ ਵਿੱਚ ਕੋਈ ਵੀ ਇਦਾਂ ਦੀ ਗਤੀਵਿਧੀ ਚੱਲਦੀ ਹੈਗੀ ਹੈ ਤੇ ਸਾਨੂੰ ਇਨਫੋਰਮ ਕਰੋ ਤੇ ਆਪਾਂ ਉਹਨਾਂ ਤੇ ਕਾਰਵਾਈ ਕਰਾਂਗੇ ਹੋਰ ਜਿਹੜੇ ਬੰਦੇ ਇਸ ਤਰ੍ਹਾਂ ਦਾ ਕੰਮ ਕਰ ਰਹੇ ਨੇ ਉਹਨਾਂ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈ ਜੀ ਮੈਂ ਆਪ ਜੀ ਨੂੰ ਦੱਸ ਹੀ ਦਿੱਤਾ ਹੈ ਕਿ ਆਪਾਂ ਬਿਲਕੁਲ ਸਖਤੀ ਨਾਲ ਕਾਰਵਾਈ ਕਰਾਂਗੇ ਕਿ ਜਿਹੜੀ ਵੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਆਪਾਂ ਬਿਲਕੁਲ ਉਹਨੂੰ ਸਹੀ ਢੰਗ ਨਾਲ ਉਹਨੂੰ ਡਵੈਲਪ ਕਰਕੇ ਹੀ ਉਤੇ ਐਕਸ਼ਨ ਲਵਾਂਗੇ ਤਾਂ ਕਿ ਤੁਹਾਨੂੰ ਸਫਲਤਾ ਮਿਲੇ। ਸਭ ਜ਼ਿਆਦਾਤਰ ਪਤਾ ਲੱਗਦਾ ਹੀ ਹੋਟਲ ਦੇ ਵਿੱਚ ਨਸ਼ਾ ਜਨਾ ਹੋ ਰਿਹਾ ਤਾਂ ਉਹਨੂੰ ਲੈ ਕੇ ਕੋਈ ਗੱਲਬਾਤ ਦੇਖੋ ਜਿਹੜੀ ਸਾਡੀ ਮੁਹਿੰਮ ਚੱਲੀ ਹੈਗੀ ਹੈ ਯੁੱਧ ਨਸ਼ਿਆਂ ਵਿਰੁੱਧ ਉਹਦੇ ਅੰਤਰਗਤ ਰੈਗੂਲਰਲੀ ਜਿਹੜੀ ਹੈਗੀ ਆ ਕਾਸੋ ਆਪਰੇਸ਼ਨ ਚਲਾਏ ਜਾ ਰਹੇ ਹੈਗੇ ਆ ਜਿਹੜੇ ਹੋਟਲਾਂ ਤੇ ਵੀ ਰੇਡ ਕੀਤੀ ਜਾਂਦੀ ਪਈ ਹੈ ਤੇ ਸਾਨੂੰ ਸਫਲਤਾ ਵੀ ਮਿਲਦੀ ਪਈ ਹੈ। ਸਾਰੇ ਆਰਡਰ ਕਾਫੀ ਬਦਨਾਮ ਸਪੈਸ਼ਲ ਡਰੱਗ ਹੀ ਤੁਹਾਡੇ ਉਹਨੂੰ ਕੀਤੀ ਜਾ ਰਹੀ ਹੈ। ਬਿਲਕੁਲ ਜੀ ਬਿਲਕੁਲ ਜਦੋਂ ਦੇ ਆਪਾਂ ਮੈਂ ਇੱਥੇ ਜੁਆਇਨ ਕੀਤਾ ਹੈਗਾ ਮੇਰੇ ਵੱਲੋਂ ਆਪ ਮਤਲਬ ਕਿ ਰਾਤ ਨੂੰ ਉੱ ਤੇ ਸਾਨੂੰ ਪਹਿਲਾਂ ਵੀ ਮਤਲਬ ਕਿ ਇੱਕ ਸੋਸ਼ਲ ਮੀਡੀਆ ਤੇ ਕੰਪਲੇਂਟ ਮਿਲੀ ਸੀ ਜਿਸ ਤੇ ਐਕਸ਼ਨ ਕਰਦੇ ਹੋਏ ਆਪਾਂ ਤਿੰਨ ਲੜਕੀਆਂ ਨੂੰ ਉੱਥੇ ਐਪਰੀਹੈਂਡ ਕੀਤਾ ਸੀਗਾ ਤੇ ਇਹ ਜਿਹੜੀ ਮੁਹਿੰਮ ਹੈ ਚਲਦੀ ਰਹੂਗੀ ਤੇ ਸਰਦਾਰ ਸੀਪੀ ਸਰ ਸਰਦਾਰ ਗੁਰਪ੍ਰੀਤ ਸਿੰਘ ਖੁੱਲਰ ਵੱਲੋਂ ਜਿਹੜੇ ਵੀ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਜਾਣਗੇ ਉੱਤੇ ਆਪਾਂ ਕਾਰਵਾਈ ਕਰਦੇ ਰਾਵਾਂਗੇ ਇਹ ਹੁੰਦਾ ਹੈ ਕਿ ਲੜਕੀਆਂ ਦੱਸਦੀਆਂ ਨੇ ਕਿ ਨਸ਼ਾ ਸੇਵਨ ਕਰਾ ਕੇ ਗਲਤ ਕੰਮ ਕਰਾਉਂਦੇ ਨੇ ਕਿ ਇਹਨਾਂ ਨੂੰ ਮਜਬੂਰਨ ਜਾਂ ਕੁਝ ਸਮਾਂ ਅਸਰਿਆ ਬਾਅਦ ਚ ਫਿਰ ਉਸੇ ਤਰ੍ਹਾਂ ਦੇਖੋ ਇਹ ਤੇ ਪੀੜਤ ਹੋ ਗਏ ਆ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਰਿਹਾ ਕਿ ਪੀੜਤ ਹੋ ਗਏ ਆ ਜਿਹੜੀ ਮੁਹਿੰਮ ਹੈਗੀ ਆ ਉਹ ਰੈਗੂਲਰ ਚੱਲਦੀ ਹੈਗੀ ਆ ਤੇ ਚੱਲਦੀ ਰਹੂਗੀ ਤੇ ਜਿਹੜੇ ਵੀ ਇਹਦੇ ਵਿੱਚ ਇਨਵੋਲਵ ਹੋਣਗੇ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਠੀਕ ਹੈ ਥੈਂਕ ਯੂ ਜੀ ਥੈਂਕ ਯੂ